ਹੈ। ਔਰ ਇਹਨਾਂ ਦੇ ਭਾਈ ਅਵਤਾਰ ਸਿੰਘ ਹੁਣਾਂ ਦੇ ਜਦੋਂ ਇਹ ਦਲ ਵਿੱਚ ਭਰਤੀ ਹੋਏ, ਉਦੋਂ ਦਾਸ ਦੀ ਡਿਊਟੀ ਸੇਵਾ ਦਲ ਦੇ ਨਾਲ ਹੀ ਸੀ। ਉਦੋਂ ਜਦੋਂ ਇਹ ਭਰਤੀ ਹੋਏ, ਬੜੇ ਅਦਬ ਦੇ ਨਾਲ ਮਹਾਂਪੁਰਖਾਂ ਦੇ ਬਚਨ ਵਿੱਚ ਰਹਿ ਕੇ ਸੇਵਾ ਕੀਤੀ। ਔਰ ਜੀਤਾ ਸਿੰਘ ਸੀ, ਨਾਲ ਘੋੜਾ ਸੀ, ਇੱਥੇ ਸੰਗਤ ਭਰਿਓ ਅਰਦਾਸ ਹੋਇਆ। ਉਸ ਵੇਲੇ ਇੱਥੇ ਰਮਤ ਜਿਹੜੀ ਸੀ, ਉਦਾਸੀਨ ਮਹਾਤਮਾ ਦੀ ਰਮਤ ਵੀ ਉਦੋਂ ਵਿਚਰਦੀ ਸੀ। ਸੰਗਤਪੁਰੇ ਉਦੋਂ ਬਾਬਾ ਦਰਸ਼ਨ ਦਾਸ ਜੀ ਦੇ ਅਸਥਾਨ ਤੇ ਘੋੜਾ ਜਿਹੜਾ ਸੀ ਉਹ ਅਰਦਾਸ ਦਲ ਨੂੰ ਵੀ ਹੋਇਆ ਔਰ ਅਖਾੜੇ ਨੂੰ ਉਹਨਾਂ ਨੇ ਹਾਥੀ ਅਰਦਾਸ ਕਰਵਾਇਆ। ਉਸ ਸਮੇਂ ਉਹ ਘੋੜੇ ਦੀ ਸੇਵਾ ਭਾਈ ਅਵਤਾਰ ਸਿੰਘ ਉਹਨਾਂ ਦੀ ਲੱਗੀ। ਉਦੋਂ ਇਹ ਭਰਤੀ ਹੋਏ ਸਨ ਅਜੇ ਦਲ ਵਿੱਚ ਤੇ ਬੜੇ ਪ੍ਰੇਮ ਨਾਲ ਲਗਨ ਨਾਲ ਸੇਵਾ ਕਰਦੇ ਰਹੇ। ਫਿਰ ਅੰਮ੍ਰਿਤ ਸੰਚਾਰ ਹੋਇਆ, ਫਿਰ ਅੰਮ੍ਰਿਤ ਪਾਨ ਕੀਤਾ। ਇਸੇ ਤਰ੍ਹਾਂ ਇਹਨਾਂ ਦੇ ਸੇਵਾ ਦੇ ਵਿੱਚ ਲਗਾਓ ਕਿ ਗੁਰੂ ਘਰ ਦੀ ਸੇਵਾ ਦੇ ਵਿੱਚ ਉਹ ਲਗਨ, ਉਹ ਪਿਆਰ ਸੀ। ਮਹਾਰਾਜ ਦੀ ਸੇਵਾ, ਦਲ ਦੇ ਵਿੱਚ ਘੋੜਿਆਂ ਦੀ ਸੇਵਾ, ਗੁਰੂ ਕੇ ਲੰਗਰਾਂ ਦੇ ਬਰਤਨ ਮਾਂਜਣੇ, ਫਿਰ ਗੁਰੂ ਕੇ ਦੇਗ ਲੰਗਰ ਦੀ ਸੇਵਾ ਕਰਨੀ। ਫਿਰ ਇਹਨਾਂ ਦਾ ਨਿਸ਼ਾਨ ਸਾਹਿਬ ਤੇ ਪਹਿਰਾ ਲੱਗ ਗਿਆ। ਦਲ ਦੇ ਵਿੱਚ ਨਿਸ਼ਾਨ ਸਾਹਿਬ ਨਿਸ਼ਾਨਚੀ ਰਹਿ ਕੇ ਵੀ ਸੇਵਾ ਕੀਤੀ। ਔਰ ਉਸ ਸਮੇਂ ਦਲ ਦੇ ਨਾਲ ਗੱਡੇ ਬੱਘੀਆਂ ਸਨ, ਅਜੇ ਗੱਡੀ ਨਹੀਂ ਸੀ ਕੋਈ। ਉਸ ਸਮੇਂ ਸੇਵਾ ਦੇ ਵਿੱਚ ਜਦੋਂ ਇਹ ਸੇਵਾ ਕਰਦੇ ਰਹੇ ਔਰ ਬਹੁਤ ਤੜਕੇ ਅੰਮ੍ਰਿਤ ਵੇਲੇ ਉੱਠਣਾ, ਜਦੋਂ 1 ਵਜੇ ਦਲ ਦੇ ਵਿੱਚ ਨਗਾਰਾ ਵੱਜ ਜਾਂਦਾ ਹੈ, ਨਿਤਨੇਮ ਸ਼ੁਰੂ ਹੋ ਜਾਂਦਾ ਹੈ, ਉਦੋਂ ਹੀ ਇਸ਼ਨਾਨ ਕਰ ਲੈਣਾ, ਮਹਾਰਾਜ ਦੇ ਨਿਤਨੇਮ ਬਾਣੀ ਵਿੱਚ ਜੁੜ ਜਾਣਾ ਔਰ ਕਥਾ ਕੀਰਤਨ ਦੀਵਾਨ ਦੀ ਸਮਾਪਤੀ ਤਾਈਂ ਸਾਰੀ ਹਾਜ਼ਰੀ ਬੜੇ ਪਿਆਰ ਦੇ ਨਾਲ ਦੀਵਾਨ ਵਿੱਚ ਲਾਉਣੀ। ਔਰ ਜਦੋਂ ਦੇਗ ਲੰਗਰ ਦੇ ਵਿੱਚ ਪਹਿਰੇ ਵਿੱਚ ਰਹਿਣਾ, ਜਦੋਂ ਜੋੜ ਮੇਲਿਆਂ ਤੇ ਉਦੋਂ ਬੜੀ ਵੱਡੀ ਸੇਵਾ ਦਿਨ ਰਾਤ ਕਰਕੇ ਹੁੰਦੀ ਆ। ਹੁਣ ਤਾਂ ਖੁੱਲੀਆਂ ਲੂਹਾਂ ਵੀ ਨਾਲ ਤਪਦੀਆਂ, ਉਦੋਂ ਵਿਵੇਕ ਦੀ ਲੋਹ ਹੀ ਤਪਦੀ ਸੀ। ਤੇ ਦੇਗਾਂ ਦੇ ਰਗੜੇ ਲੱਗਣੇ, ਸ਼ਰਦਾਈਆਂ ਕੜਾਹੇ ਭਰ ਕੇ ਵਰਤਾਉਣੇ ਤੇ ਬੜੀ ਸੇਵਾ ਇਹ ਕਰਦੇ ਰਹੇ। ਔਰ ਇਹਨਾਂ ਦਾ ਹੌਸਲਾ ਬੜਾ ਬੁਲੰਦ ਸੀ। ਇਹ ਕਿਤੇ ਕਈ ਸਾਲ ਪਹਿਲਾਂ 84 ਤੋਂ ਇਹ ਬਚਨ ਹਨ। ਫਿਰ ਇੱਥੇ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਨਗਰ ਵਿੱਚ ਵੀ ਆਣ ਕੇ ਇੱਥੇ ਪੜਾਓ ਲੱਗਣਾ ਤੇ ਬੜੀ ਸੇਵਾ ਸਾਰੇ ਨਗਰ ਨਿਵਾਸੀ ਸੰਗਤਾਂ ਕਰਦੀਆਂ, ਨਾਲ ਭਾਈ ਅਵਤਾਰ ਸਿੰਘ ਜੀ ਬ੍ਰਹਮਾ। ਔਰ ਨਾਲ ਨਾਲ ਇਸੇ ਤਰ੍ਹਾਂ ਜਦੋਂ ਰਾਜਸਥਾਨ ਵਿੱਚ ਦਲ ਗਿਆ, ਉਹ ਰਾਜਸਥਾਨ ਵਿੱਚ ਵੀ ਸੰਗਤਾਂ ਜਿਹੜੀਆਂ ਜਿਹੜੀਆਂ ਜਿੱਥੇ ਜਿੱਥੇ ਕੋਈ ਬਾਬਾ ਜੀ ਦੇ ਪਿਆਰ ਵਾਲੀਆਂ ਸੰਗਤਾਂ, ਜਿਹੜੇ ਪਾਕਿਸਤਾਨ ਬਣਨ ਤੋਂ ਪਹਿਲਾਂ ਜੋ ਪਾਕਿਸਤਾਨ ਬਣਿਆ ਤੇ ਫਿਰ ਜਿੱਥੇ ਜਿੱਥੇ ਕਿਸੇ ਨੂੰ ਕੋਈ ਜ਼ਮੀਨਾਂ ਅਲਾਟ ਹੋਈਆਂ, ਕੋਈ ਕਿਤੇ ਜਾ ਕੇ ਰਹਿਣ ਲੱਗਾ, ਕਿਤੇ ਰਹਿਣ ਲੱਗਾ। ਫਿਰ ਬਾਬਾ ਜੀ ਉੱਥੇ ਰਾਜਸਥਾਨ ਵਿੱਚ ਵੀ ਦਲ ਪੰਥ ਦੇ ਸਹਿਤ ਸੰਗਤਾਂ ਨੇ ਯਾਦ ਕੀਤਾ ਬਾਬਾ ਸੋਹਣ ਸਿੰਘ ਜੀ ਦੇ ਸਮੇਂ ਤੋਂ ਹੀ। ਫਿਰ ਬਾਬਾ ਜੀ ਦੇ ਸਮੇਂ ਦਲ ਪੰਥ ਜਦੋਂ ਰਾਜਸਥਾਨ ਵਿੱਚ ਗਿਆ ਤੇ ਉਸ ਸਮੇਂ ਭਾਈ ਅਵਤਾਰ ਸਿੰਘ ਜੀ ਬ੍ਰਹਮਾ ਇਹ ਨਿਸ਼ਾਨ ਸਾਹਿਬ ਦੀ ਸੇਵਾ ਤੇ ਸਨ। ਭਾਈ ਬਚਿੱਤਰ ਸਿੰਘ ਇਹ ਨਗਾਰਚੀ ਸਨ। ਇੱਕ ਨਿਸ਼ਾਨਚੀ ਸਿੰਘ ਭਾਈ ਬਹਾਲ ਸਿੰਘ ਸੀ ਛੀਨਿਆਂ ਦਾ। ਬੜੀ ਸੇਵਾ ਕਰਨੀ ਔਰ ਸਮਾਂ ਲੰਘਦਾ ਗਿਆ ਸਾਧ ਸੰਗਤ ਜੀ। ਫਿਰ ਘੋੜਿਆਂ ਦੀਆਂ ਦੌੜਾਂ ਬੜੇ ਪ੍ਰੇਮ ਦੇ ਨਾਲ, ਸ਼ਸਤਰ ਵਿਦਿਆ, ਘੋੜ ਸਵਾਰੀ। ਇਹਨਾਂ ਨੇ ਜਦੋਂ ਸੁਲਤਾਨਪੁਰ ਸਾਹਿਬ ਮਹਾਰਾਜ ਦਾ ਗੁਰਪੁਰਬ ਸੀ ਤੇ ਉੱਥੇ ਇਹਨਾਂ ਨੇ 4 ਘੋੜੇ ਜੋੜ ਕੇ ਭਜਾਏ। ਉਦੋਂ 4 ਘੋੜੇ ਜੋੜ ਕੇ ਨਹੀਂ ਸੀ ਕੋਈ, 2 ਘੋੜੇ ਭਜਾਉਂਦੇ ਸਨ। ਇਹਨਾਂ ਨੇ 4 ਘੋੜੇ ਭਜਾਏ ਤੇ ਬਾਬਾ ਸੰਤਾ ਸਿੰਘ ਜੀ ਵੀ ਬੈਠੇ ਸਨ, ਜੋ ਉਹਨਾਂ ਨੇ ਵੀ ਛੇਤੀ ਨਾਲ ਉੱਠ ਕੇ ਵੇਖਿਆ ਕਿ ਕੌਣ ਇਹ ਗੁਰੂ ਕਾ ਪਿਆਰਾ ਹੈ। ਤੇ ਘੋੜੇ ਜਦੋਂ ਭਜਾ ਕੇ ਖੜੇ ਹੋ ਕੇ ਭਜਾਏ, ਜਦੋਂ ਆਏ ਤੇ ਬਾਬਾ ਸੰਤਾ ਸਿੰਘ ਜੀ ਵੀ ਬੜੇ ਖੁਸ਼ ਹੋਏ। ਇਹ ਕਈ ਸਾਲ ਪਹਿਲਾਂ 84 ਤੋਂ ਇਹ ਬਚਨ ਹਨ। ਫਿਰ ਸਮਾਂ ਲੰਘਦਾ ਗਿਆ ਖਾਲਸਾ ਜੀ। ਇਸੇ ਤਰ੍ਹਾਂ ਇਹ ਇੱਕ ਵਫਾਦਾਰ, ਇਹ ਜਿਹੜਾ ਮਹਾਂਪੁਰਖਾਂ ਦੀ ਸੇਵਾ ਅਰਦਲ ਵਿੱਚ ਰਹਿ ਕੇ ਕਰਨੀ, ਸੇਵਾ ਕਰਨੀ ਗੁਰੂ ਕੀ ਹੁੰਦੀ ਹੈ, ਪਰ ਜਿੱਥੇ ਕਿਸੇ ਮਹਾਂਪੁਰਖ ਕੋਲ ਰਹੀਏ ਉਹਨਾਂ ਦਾ ਬਚਨ ਮੰਨ ਕੇ ਸੇਵਾ ਕਰਨੀ ਇਹ ਕਿਸੇ ਵਿਰਲੇ ਵਿਰਲੇ ਦੇ ਹਿੱਸੇ ਵਿੱਚ ਆਉਂਦੀ ਹੈ। ਬਾਬਾ ਜੀ ਨੇ ਬੜੇ ਪਿਆਰ ਨਾਲ ਕਹਿਣਾ, ਜਥੇਦਾਰ ਅਵਤਾਰ ਸਿੰਘ ਜੀ ਆਓ, ਆਹ ਪਹਿਰਾ ਕਰੀਏ, ਆਹ ਸੇਵਾ ਕਰੀਏ, ਸਤ ਵਚਨ ਕਹਿਣਾ। ਬਾਬਾ ਜੀ ਨੇ ਬੜੀ ਖੁਸ਼ੀ ਦੇਣੀ, ਬੜੀਆਂ ਅਸੀਸਾਂ ਬਖਸ਼ਣੀਆਂ। ਫਿਰ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ ਸਾਧ ਸੰਗਤ ਜੀਓ, ਫਿਰ ਉਹ ਧਰਮ ਯੁੱਧ ਮੋਰਚਾ ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਜਦੋਂ ਧਰਮ ਯੁੱਧ ਮੋਰਚਾ ਆਰੰਭ ਹੋਇਆ, ਉਸ ਸਮੇਂ ਫਿਰ ਭਾਈ ਅਵਤਾਰ ਸਿੰਘ ਦੇ ਮਨ ਵਿੱਚ ਬੜਾ ਚਾਅ ਹੋਣਾ ਕਿ ਮਹਾਂਪੁਰਖ ਆਗਿਆ ਕਰਨ ਤੇ ਸੇਵਾ ਵਿੱਚ ਇਹ ਧਰਮ ਯੁੱਧ ਮੋਰਚੇ ਦੇ ਸੰਘਰਸ਼ ਵਿੱਚ ਸੇਵਾ ਕਰੀਏ ਦਲ ਪੰਥ ਵੱਲੋਂ। ਤੇ ਫਿਰ ਬਾਬਾ ਜੀ ਦੇ ਕੋਲੇ ਜਦੋਂ ਬਚਨ ਕੀਤਾ, ਬਾਬਾ ਜੀ ਕਹਿਣ ਲੱਗੇ, ਭਾਈ ਜਿਹੜਾ ਧਰਮ ਯੁੱਧ ਮੋਰਚਾ ਹੈ, ਜਿਹੜਾ ਖਾਲਸੇ ਪੰਥ ਦੀ ਚੜ੍ਹਦੀ ਕਲਾ ਦਾ ਹੈ, ਇਹ ਸਰਬ ਸਾਂਝਾ ਹੈ। ਇਸ ਕਰਕੇ ਜਿਹੜਾ ਮਹਾਂਪੁਰਸ਼ਾਂ ਨੇ ਮੋਰਚਾ ਰਚਿਆ ਹੈ ਧਰਮ ਯੁੱਧ ਮੋਰਚੇ ਦਾ, ਜਾਓ ਜਾ ਕੇ ਉਹਦੇ ਵਿੱਚ ਨਾਲ ਸ਼ਾਮਲ ਹੋ ਕੇ ਸੇਵਾ ਕਰੋ। ਫਿਰ ਬਾਬਾ ਜੀ ਨੇ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਕੋਲ ਜਾਣਾ, ਬੜੇ ਅਦਬ ਨਾਲ ਬਾਬਾ ਜੀ ਦਾ ਉਸ ਸਮੇਂ ਦਾਸ ਵੀ ਦਰਸ਼ਨ ਕਰਦਾ ਰਿਹਾ। ਤੇ ਉਸ ਸਮੇਂ ਭਾਈ ਅਵਤਾਰ ਸਿੰਘ ਜੀ ਬ੍ਰਹਮਾ ਤੇ ਬਾਬਾ ਜੀ ਦੇ ਨਾਲ, ਤੇ ਬਾਬਾ ਜੀ ਕਹਿਣ ਲੱਗੇ, ਜੀ ਇਹ ਸਿੰਘ ਜਿੱਥੇ ਵੀ ਆਪ ਜੀ ਪਹਿਰਾ ਲਾਓ, ਇਹ ਤਿਆਰ ਬਰ ਤਿਆਰ ਹੋ ਕੇ ਸੇਵਾ ਕਰਨਗੇ। ਬੜੀ ਖੁਸ਼ੀ ਕੀਤੀ ਸੰਤਾਂ ਨੇ ਵੀ। ਉਸ ਸਮੇਂ ਬੇਅੰਤ ਸਿੰਘ, ਕਿਉਂਕਿ ਬੇਅੰਤ ਗਿਣਤੀ ਨਹੀਂ ਹੈ, ਜਿਹੜਾ ਇੰਨੇ ਸਿੰਘਾਂ ਨੇ।